ਗੁਰੂ ਜੀ ਦਾ ਹਾਲ ਸਾਮ ਗੁਰ ਹੈ ਮਾਹੀ ਗੁਰ ਜੀ ਕੀ ਪਤੇ ਧਰੋ ਮਹੱਲਾ ਪਹਿਲਾ ਹਿਰਦੈ ਨਾਮ ਸਰਬ ਧਨ ਧਾਰਨ ਗੁਰ ਪ੍ਰਸਾਦੀ ਪਾਈ ਐ ਅਮਰ ਪਦਾਰਥ ਅਮਰ ਪਦਾਰਥ ਤੇ ਕਿਰਤਾਰਥ ਸਹਿਜ ਧਿਆਨ ਲਿਵ ਲਾਈ ਐ ਮਨ ਰੇ RAM ਭਗਤ ਚਿਤ ਲਾਈ ਐ ਗੁਰਮੁਖ ਰਾਮ ਨਾਮ ਜਪ ਹਿਰਦੈ ਸਹਜ ਸੇਤੀ ਘਰ ਜਾਈਐ ਰਹਾਉ ਪਰਮ ਭੀਦ ਭਉ ਕਭ ਹੋਣਾ ਛੂਟਸ ਇਹ ਭਉ ਪਦਤੀ ਠਮਕ ਲਾਉਣੀ ਐ ਭਰਮ ਭੀਦ ਭਉ ਕਭ ਹੋਣਾ ਛੂਟਸ ਆਵਤ ਜਾਤ ਨ ਜਾਣੀ ਬੇਨ ਹਰ ਨਾਮ ਕੋ ਮੁਕਤ ਨਾ ਪਾਵਸ ਦੂਬ ਮੁਏ ਬੇਨ ਪਾਨੀ ਠੰਡਾ ਕਰਤ ਸਗਲੀ ਪਾਤ ਖੋਵਸ ਪਰਮ ਨ ਮਿਟਸ ਗਵਾਰਾ ਬੇਨ ਗੋਰ ਸ਼ਬਦ ਮੁਕਤ ਨਹੀਂ ਕਬਹੀ ਅੰਦਲੇ ਧੰਦ ਪਸਾਰਾ ਅਕੋਲ ਨਿਰੰਜਨ ਸਿਓ ਮਨ ਮਾਨਿਆ ਮਨ ਹੀ ਤੇ ਮਨ ਮੂਆ ਅੰਤਰ ਬਾਹਰ ਏਕੋ ਜਾਨਿਆ ਨਾਨਕ ਅਵਰ ਨ ਦੂਆ ਪੈਰਾ ਮਹੱਲਾ ਪਹਿਲਾ ਜਗਨ ਜਗਨ ਹੋਮ ਪੁੰਨ ਤਪ ਪੂਜਾ ਨਹੀਂ ਜਗਨ ਨਹੀਂ ਕਹਿਣਾ ਇਹ ਥੋੜਾ ਜਿਹਾ ਕਸ ਕੇ ਬੋਲਣਾ ਜਗਨ ਜੱਗਾਂ ਦਾ ਵਾਚਕ ਹੈ ਜਗਨ ਹੋਮ ਇਥੇ ਠਮਕ ਪੁਨ ਤਾਪ ਪੂਜਾ ਇਥੇ ਵਿਸਰਾਮ ਹੈ ਦੇਹ ਦੁਖੀ ਨਿਤ ਦੂਖ ਸਹੈ ਜਗਨ ਹੋਮ ਪੁਨ ਤਾਪ ਪੂਜਾ ਦੇਹ ਦੁਖੀ ਨਿਤ ਦੂਖ ਸਹੈ RAM ਨਾਮ ਬਿਨ ਮੁਕਤ ਨ ਪਾਵਸ ਮੁਕਤ ਨਾਮ ਗੁਰਮੁਖ ਲਹੈ RAM ਨਾਮ ਬਿਨ ਬਿਰਥੇ ਜਗ ਜਨਮਾ ਬੇਖ ਖਾਵੈ ਬਿਖ ਬੋਲੀ ਬੋਲਾ ਬਿਨ ਨਾਵੈ ਨਿਫਲ ਮਰ ਭ੍ਰਮਣਾ ਬੇਖ ਖਾਵੈ ਬਿਖ ਬੂਲੀ ਬੁਲਾ ਬਿਨ ਨਾਵੈ ਨਿਫਲ ਮਾਨ ਨਿਫਲ ਮਰ ਭ੍ਰਮਣਾ ਰਹਾਉ ਪੁਸਤਕ ਪਾਠ ਵਿਆਕਰਣ ਵਖਾਣਾ ਸੰਧਿਆ ਕਰਮ ਤੇ ਕਾਲ ਕਰੈ ਪੁਸਤਕ ਪਾਠ ਵਿਆਕਰਣ ਵਖਾਣਾ ਇਥੇ ਵਿਸਰਾਮ ਹੈ ਸੰਧਿਆ ਕਰਮ ਸੰਧਿਆ ਕਰਮ ਤੇ ਕਾਲ ਕਰੈ ਬੇਨਾ ਗੁਰ ਸਬਦ ਮੁਕਤ ਕਹਾ ਪ੍ਰਾਣੀ RAM ਨਾਮ ਬਿਨ ੳਰਜ ਮਰੈ ਡੰਡਕ ਮੰਡਲ ਸਿਖਾ ਸੂਤ ਧੋਤੀ ਸਿਖਾ ਇੱਥੇ ਪਦ ਜਿਹੜਾ ਹੈ ਇਹ ਪੂਲਾ ਬੋਲਣਾ ਹੈ ਇੱਥੇ ਸਿਖਾ ਨਹੀਂ ਕਹਿਣਾ ਸਿਖਾ ਦਾ ਅਰਥ ਬੋਦੀ ਹੈ ਚੂਟੀ ਹੈ ਡੰਡਕ ਮੰਡਲ ਸਿਖਾ ਸੂਤ ਧੋਤੀ ਇੱਥੇ ਵਿਸਰਾਮ ਹੈ ਤੀਰਥ ਗਾਵਨ ਆਤ ਭ੍ਰਮਣ ਕਰੈ ਆਤ ਪਦ ਵੀ ਪੂਲਾ ਬੋਲਣਾ ਅਤ ਨਹੀਂ ਕਹਿਣਾ RAM ਨਾਮ ਬਿਨ ਸਾਤ ਨਾ ਆਵੈ ਜਾਪ ਹਰ ਹਰ ਨਾਮ ਸੋ ਪਾਰ ਪਰੈ ਜਟਾ ਮੁਕਟ ਤਨ ਭਸਮ ਲਗਾਈ ਵਸਤਰ ਛੋੜ ਤਨ ਨਗਨ ਭਇਆ RAM ਨਾਮ ਬਿਨ ਤ੍ਰਿਪਤ ਨਾ ਆਵੈ ਕਿਰਤ ਕੇ ਕਿਰਤ ਕੈ ਬੰਦ ਹੈ ਭੇਖ ਭਇਆ ਬੰਦ ਹੈ ਪਾਠ ਹੈ ਇੱਥੇ ਮੇਰੀ ਪੋਥੀ ਚ ਬੰਦ ਏ ਛਪਿਆ ਸੀ ਪਰ ਬੰਦ ਹੈ ਪਾਠ ਸ਼ੁੱਧ ਪਾਠ ਹੈ ਕੀਰਤ ਕੈ ਬੰਦ ਹੈ ਭੇਖ ਭਇਆ ਹਾਂ ਦਲਾਵਾਂ ਨਾਲ ਪਾਠ ਸ਼ੁੱਧ ਹੈ ਜੀ ਪ੍ਰਾਤਨ ਸਰੂਪਾ ਚ ਜੇਤੇ ਜੀ ਅਜੰਤ ਜਾਲ ਥਲ ਮਹੀ ਅਲ ਜਤਰ ਕਤਰ ਤੂੰ ਸਰਬ ਜੀਆ ਗੁਰ ਪਰ ਗੁਰ ਪ੍ਰਸਾਦ ਰਾਖ ਲੈ ਜਨ ਕੋ ਹਰ ਰਸ ਨਾਨਕ ਝੋਲ ਪੀਆ ਰਾਗ ਪੈਰਾ ਮਹੱਲਾ ਤੀਜਾ ਚੌਪਦੀ ਘਰ ਪਹਿਲਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਜਾਤ ਕਾ ਗਰਭ ਨ ਕਰੀਆ ਕੋਈ ਗਰਭ ਇਹ ਬੱਬੇ ਨਾਲ ਬੋਲਣਾ ਪੱਬਾਂ ਨਹੀਂ ਬੋਲਦੇ ਨਾ ਗਰਭ ਨਹੀਂ ਕਹਿਣਾ ਜਾਤ ਕਾ ਗਰਭ ਨਾ ਕਰਿ ਇਹ ਕੋਈ ਬ੍ਰਹਮ ਬਿੰਦੇ ਸੋ ਬ੍ਰਹਮਣ ਹੋਈ ਨਾ ਬ੍ਰਹਮਣ ਹੋਈ ਜਾਤ ਕਾ ਗਰਭ ਨਾ ਕਰ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਜਾਤ ਕਾ ਗਰਭ ਇਥੇ ਵੀ ਸ਼ਰਾਮ ਲੱਗੇਗਾ ਨਾ ਕਰ ਮੂਰਖ ਗਵਾਰਾ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਹ ਗਵਾਰਾ ਨਹੀਂ ਕਹਿਣਾ ਧਿਆਨ ਨਾਲ ਗਵਾਰਾ ਬੋਲਣਾ ਕਿਉਂਕਿ ਇੱਕ ਹੀ ਗੱਗੇ ਦੇ ਅੱਗੇ ਕੰਨਾਂ ਨਹੀਂ ਦੋ ਕੰਨੇ ਹਨ ਗਵਾਰਾ ਗਾਵਾਰਾ ਨਹੀਂ ਕਹਿਣਾ ਹੈ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚੱਲਹਿ ਬਹੁਤ ਵਿਕਾਰਾ ਇਸ ਗਰਭ ਤੇ ਇਥੇ ਵਿਸਰਾਮ ਚੱਲਹਿ ਬਹੁਤ ਵਿਕਾਰਾ ਰਹਾਉ ਚਾਰੇ ਵਰਨ ਆਖੈ ਸਭ ਕੋਈ ਬ੍ਰਹਮ ਬਿੰਦ ਤੇ ਸਭ ਓਪਤ ਹੋਈ ਮਾਟੀ ਏਕ ਸਗਲ ਸੰਸਾਰਾ ਬਹੁ ਵਿਦ ਭਾਂਡੇ ਘੜੈ ਕੁਮਾਰਾ ਹਾਂ ਕੁਮਾਰਾ ਮੰਮੇ ਦੇ ਹੇਠ ਹਲੰਤ ਲੱਗਿਆ ਹੋਇਆ ਪੰਚ ਵਿਦ ਭਾਂਡੇ ਘੜੈ ਕੁਮਾਰਾ ਪੰਚ ਤਤ ਮਿਲ ਦੇਹੀ ਕਾ ਆਕਾਰਾ ਘਟ ਵੱਧ ਕੋ ਕਰੈ ਵਿਚਾਰਾ ਘਟ ਵੱਧ ਇੱਥੇ ਵਿਸਰਾਮ ਹੈ ਘਟ ਵੀ ਥੋੜਾ ਜਿਹਾ ਕੱਸ ਕੇ ਕਹਿਣਾ ਵੱਧ ਘਟ ਵੱਧ ਕੋ ਕਰਾਇਆ ਬੀਚਾਰਾ ਕਹਿਤ ਨਾਨਕ ਇਹੋ ਜੀਵ ਕਰਮ ਬੰਧ ਹੋਈ ਕਹਿਤ ਨਾਨਕ ਇਹੋ ਜੀਵ ਇਥੇ ਵਿਸਰਾਮ ਕਹਿਤ ਨਾਨਕ ਇਹੋ ਜੀਵ ਕਰਮ ਬੰਧ ਹੋਈ ਕਹਿਤ ਨਾਨਕ ਇਹੋ ਜੀਵ ਕਰਮ ਬੰਧ ਹੋਈ ਬਿਨ ਸਤਗੁਰ ਭੇਟੇ ਮੁਕਤ ਨਾ ਹੋਈ ਪੈਰਾ ਮਹੱਲਾ ਤੀਜਾ yogi grihi ਪੰਡਤ ਭੇਖਤਾਰੀ ਇਹ ਸੂਤੇ ਆਪਣਾ ਅਹੰਕਾਰੀ ਮਾਇਆ ਮਦ ਮਾਤਾ ਰਹਾ ਸੋਏ ਜਾਗਤ ਰਹਿ ਨਾ ਮੂਸੈ ਕੋਇ ਰਹਾ ਸੋ ਜਾਗੈ ਜਿਸ ਸਤਗੁਰ ਮਿਲੈ ਪੰਜ ਦੂਤ ਉਹ ਵਸਗਤ ਕਰੈ ਸੋ ਜਾਗੈ ਜੋ ਤਤ ਵਿਚਾਰੈ ਆਪ ਮਰੈ ਅਵਰਾ ਨਹਿ ਮਾਰੈ ਸੋ ਜਾਗੈ ਜੋ ਇੱਕੋ ਜਾਣੈ ਪਰ ਕਿਰਤ ਛੋਡੈ ਤਤ ਪਛਾਨੈ ਪਰ ਕਿਰਤ ਛੋਡੈ ਇਥੇ ਵਿਸਰਾਮ ਹੈ ਤਤ ਪਛਾਨੈ ਚਾਹੋ ਵਰਨਾ ਵਿੱਚ ਜਾਗੈ ਕੋਈ ਜਮੈ ਕਾਲੈ ਤੇ ਛੂਟੈ ਸੋਇ ਜਮੈ ਪੁਲੈ ਭੂਲਣਾ ਜਮੈ ਨਹੀਂ ਕਹਿਣਾ ਜਮੈ ਕਾਲੈ ਤੇ ਛੂਟੈ ਸੂਇ ਕਹਿਤ ਨਾਨਕ ਜਨ ਜਾਗੈ ਸੋਇ ਗਿਆਨ ਅੰਜਨ ਜਾ ਕੀ ਨੇਤਰੀ ਹੋਏ ਪੈਰੋ ਮਹੱਲਾ ਤੀਜਾ ਜਾ ਕੋ ਰਾਖੈ ਆਪਣੀ ਸਰਣਾਈ ਸਾਚੇ ਲਾਗੇ ਸਚਾ ਫਲ ਪਾਈ ਰੇ ਜਨ ਕੈ ਸੋ ਕਰਹੁ ਪੁਕਾਰਾ ਹੁਕਮੇ ਹੁਆ ਹੁਕਮੇ ਵਰਤਾਰਾ ਰਹਾਉ ਏਹੁ ਆਕਾਰ ਤੀਰਾ ਹੈ ਤਾਰਾ ਕਿਹ ਨ ਮਹਿ ਬਿਨਸਾ ਕਰਤ ਨਾ ਲਾਗੈ ਬਾਰ ਕਰ ਪ੍ਰਸਾਦ ਇੱਕ ਖੇਲ ਦਿਖਾਇਆ ਗੁਰ ਕਿਰਪਾ ਤੇ ਪਰਮ ਪਦ ਪਾਇਆ ਕਹਿਤ ਨਾਨਕ ਮਾਰ ਜੀਵਾਲੇ ਸੋਏ ਐਸਾ ਬੂਝਹੁ ਭਰਮ ਨ ਭੁੱਲਹੁ ਕੋਇ ਪੈਰਾ ਮਹੱਲਾ ਤੀਜਾ ਮੈਂ ਕਾਮਣ ਮੈਂ ਕਾਮਣ ਮੇਰਾ ਕੰਤ ਕਰਤਾਰ ਜਿਹਾ ਕਰਾਏ ਤੇਰਾ ਕਰੀ ਸੀਗਾਰ ਤੇਰਾ ਨਹੀਂ ਇੱਥੇ ਤੇਹਾ ਪਾਠ ਸੁੱਧ ਹੈ ਜੀ ਇੱਥੇ ਗਲਤੀ ਨਾਲ ਤੇਰਾ ਛਪ ਗਿਆ ਸ਼ਬਦਾਰਥ ਪੁਥੀਆਂ ਚ ਤੇਹਾ ਪਾਠ ਹੈ ਜਿਹਾ ਕਰਾਏ ਤੇਹਾ ਕਰੀ ਸੀਗਾਰ ਜਿਹਾ ਕਰਾਏ ਤੇਹਾ ਕਰੀ ਸੀਗਾਰ ਸੀਗਾਰ ਹਾਂ ਬਿਹਾਰੀ ਨਾਲ ਜਾਂ ਤਿਸ ਭਾਵੈ ਤਾਂ ਕਰੇ ਭੋਗ ਹਾਂ ਦੋਵੇਂ ਇਹਨਾਂ ਪਦਾਂ 'ਤੇ ਬਿੰਦੀਆਂ ਹਨ ਤਾਂ ਬਿੰਦੀਆਂ ਉਚਾਰਨ ਕਰਨੀਆਂ ਹਨ ਜਾਂ ਤਿਸ ਭਾਵੈ ਤਾਂ ਕਰੇ ਭੋਗ ਤਨ ਮਨ ਸਾਚੇ ਸਾਹਿਬ ਜੋਗ ਰਹਾਉ ਉਸਤਤ ਨਿੰਦਾ ਕਰੇ ਕਿਆ ਕੋਈ ਜਾਂ ਆਪੇ ਵਰਤੈ ਏਕੋ ਸੋਈ ਗੁਰ ਪ੍ਰਸਾਦੀ ਪਰਮਾ ਕਸਾਈ ਮਿਲਾਉਗੀ ਦਇਆਲ ਪੰਜ ਸ਼ਬਦ ਵਜਾਈ ਭਨਤ ਨਾਨਕ ਕਰੇ ਕਿਆ ਕੋਈ ਜਿਸਨੂੰ ਆਪ ਮਿਲਾਵੇ ਸੋਏ ਪਰਉ ਮਹੱਲਾ ਤੀਜਾ ਸੋ ਮੋਨ ਜੇ ਮਨ ਕੀ ਦੁਬਿਧਾ ਮਾਰੇ ਹਾਂ ਸੋ ਮੋਨਾ ਜੇ ਮਨ ਕੀ ਦੁਬਿਧਾ ਮਾਰੇ ਮੋਨ ਪੁਲੈ ਬੋਲਨਾ ਮੂਨ ਨਹੀਂ ਕਹਿਦਨਾ ਦੁਬਦਾ ਮਾਰ ਬ੍ਰਹਮ ਵਿਚਾਰੇ ਇਸ ਮਨ ਕੋ ਕੋਈ ਖੋਜਹੁ ਭਾਈ ਮਨ ਖੋਜਤ ਨਾਮ ਨੋ ਨਿਧ ਪਾਈ ਰਹਾਉ ਮੂਲ ਮੋਹ ਕਰ ਮੂਲ ਮੋਹ ਕਰ ਕਰਤਾ ਜਗਤ ਉਪਾਇਆ ਕਰ ਪਾਤੀ ਵਿਸਰਾਮ ਹੈ ਮੂਲ ਮੋਹ ਕਰ ਕਰਤਾ ਜਗਤ ਉਪਾਇਆ ਬਮਤਾ ਲਾਏ ਕਰਮ ਕੋ ਲਾਇਆ ਇਸ ਮਨ ਤੇ ਸਭ ਪਿੰਡ ਪ੍ਰਾਣਾ ਮਨ ਕੈ ਵਿਚਾਰ ਹੁਕਮ 부ਜ ਸਮਾਣਾ ਹੁਕਮ 부ਜ ਸਮਾਣਾ ਕਰਮ ਹੋਵੇ ਗੁਰ ਕਿਰਪਾ ਕਰੇ ਇਹੋ ਮਨ ਜਾਗੈ ਇਸ ਮਨ ਕੀ ਦੁਬਿਦਾ ਮਰੇ ਮਨ ਕਾ ਸੁਭਾਅ ਸਦਾ ਬੈਰਾਗੀ ਸਭ ਮਹਿ ਵਸੈ ਅਤੀਤ ਅਨਰਾਗੀ ਕਹਿਤ ਨਾਨਕ ਜੋ ਜਾਣੈ ਪੇਉ ਆਦਪੁਰਖ ਨਰੰજન ਦੇਵ ਸ੍ਰੀ ਸਹਿਜ ਪਾਠੀ ਸੇਵਾ ਸ੍ਰੀ ਸਹਿਜ ਪਾਠੀ ਸੇਵਾ